ਇੱਕ ਸੈਸ਼ਨ ਸੱਦਿਆ ਗਿਆ ਵਿਧਾਨ ਸਭਾ ਦਾ ਸ਼੍ਰੀ ਆਨੰਦਪੁਰ ਸਾਹਿਬ, ਉੱਥੇ ਸਰਕਾਰ ਦਾ ਕਹਿਣਾ ਅਸੀਂ ਤਮਾਮ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਜਾਂ ਆਗੂਆਂ ਨੂੰ ਸੱਦਾ ਭੇਜਿਆ, ਤੁਹਾਨੂੰ ਆਇਆ ਸੱਦਾ?
ਬਿਲਕੁਲ ਸੱਦਾ ਆਇਆ ਸੀ ਜੀ।
ਹਾਂ, ਗਏ ਕਿਉਂ ਨਹੀਂ ਉੱਥੇ?
ਸਰਕਾਰ ਨੇ 3 ਮਾਰਚ ਨੂੰ ਸਾਨੂੰ ਪਹਿਲਾਂ ਕਹਿੰਦਾ ਗੈਟ ਆਊਟ, ਭਾਜੋ, ਮੈਂ ਨਹੀਂ ਮੰਨਦਾ। ਹੁਣ ਖੰਡ ਲੱਗੀ ਕਿਸਾਨ ਆਗੂਆਂ ਤੇ। ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਹੈ ਜਿਹੜਾ, ਆਪਦੇ ਆਪਦੇ ਤੌਰ ਤੇ ਜਥੇਬੰਦੀਆਂ ਨੇ ਮਨਾ ਲਿਆ, ਸਰਕਾਰ ਕੋਲੇ ਜਾ ਕੇ ਮਨਾਉਣ ਦਾ ਕੀ ਮਤਲਬ ਹੈ ਜੀ?
ਜੀ।
ਜੇ ਸਰਕਾਰ ਕਹੇ ਵੀ ਆਜੋ ਸਾਡੇ ਨਾਲ ਮੰਚ ਸਾਂਝਾ ਕਰ ਲਓ ਜੀ, ਇਹ ਤਾਂ ਕਦੇ ਹੋ ਨਹੀਂ ਸਕਦਾ।
ਅੱਛਾ, ਉਸ ਸੈਸ਼ਨ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਪ੍ਰਧਾਨ ਜੀ, ਜਿਵੇਂ ਚੰਡੀਗੜ੍ਹ ਦਾ ਮੁੱਦਾ ਹੋਵੇ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੋਵੇ, ਚਾਹੇ ਉਹ ਪਾਣੀਆਂ ਦੇ ਮੁੱਦੇ ਜੋ ਵੀ ਪੰਜਾਬ ਨਾਲ ਹੈਗੇ, BBMB ਦਾ ਮੁੱਦਾ ਹੋਵੇ, ਮਤਲਬ ਉਸ ਨੂੰ ਲੈ ਕੇ ਉਮੀਦਾਂ ਸੀ ਲੋਕਾਂ ਨੂੰ ਬੜੀਆਂ ਕਿ ਉਹਦੇ ਖਿਲਾਫ ਕੋਈ ਮਤੇ ਪਏ ਜਾਣਗੇ ਜਾਂ ਕੁਝ ਹੋਰ, ਪਰ ਸਰਕਾਰ ਦੇ ਵੱਲੋਂ ਕੁਝ ਵੀ ਉੱਥੇ ਕੀਤਾ ਨਹੀਂ ਗਿਆ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਾ ਸਰਕਾਰ ਦੀ ਨੀਤ ਬਦਲੀ, ਨਾ ਨੀਤੀ ਬਦਲੀ, ਨਾ ਸਰਕਾਰ ਨੇ ਆਪਣੀ ਪਾਰਟੀ ਬਦਲੀ, ਨਾ ਸਰਕਾਰ ਨੇ ਆਪਦੇ ਮੰਤਰੀ ਬਦਲੇ, ਨਾ ਉਹ ਮੁੱਖ ਮੰਤਰੀ ਬਦਲਿਆ, ਸਾਰਾ ਕੁਝ ਤਾਂ ਉਹੀ ਹੈ। ਬਸ ਚੰਡੀਗੜ੍ਹ ਦੀ ਜਗ੍ਹਾ ਤੇ ਆਨੰਦਪੁਰ ਸਾਹਿਬ ਹੀ ਜਾ ਕੇ ਬਹਿ ਗਏ ਨਾ। ਨਹੀਂ, ਗੁਜਰਾਤ ਦੇ ਵਿੱਚ ਕੇਜਰੀਵਾਲ ਦਾ ਮੈਂ ਭਾਸ਼ਣ ਸੁਣਿਆ, ਉਹ ਕਹਿ ਰਿਹਾ ਸੀ ਦੇਖੋ ਜੀ ਭਗਵੰਤ ਮਾਨ ਨੇ 20 ਦਿਨਾਂ ਦੇ ਵਿੱਚ 50,000 ਰੁਪਇਆ ਪਰ ਹੈਕਟੇਅਰ ਦਾ ਲੋਕਾਂ ਨੂੰ ਦੇ ਖਾਤਿਆਂ 'ਚ ਪਾ ਵੀ ਦਿੱਤਾ। ਹੁਣ ਜੇ ਸਟੇਜ ਤੋਂ ਚੜ੍ਹ ਕੇ ਕੋਈ ਐਡਾ ਵੱਡਾ ਝੂਠ ਮਾਰੀ ਜਾਂਦਾ ਤਾਂ ਵੀ ਕਈ ਕੀ ਲੋਕਾਂ ਨੂੰ ਹੜ੍ਹ ਪੀੜਤਾਂ ਨੂੰ ਰਾਹਤ ਮਿਲ ਗਈ ਜਿਹੜੀ ਪੰਜਾਬ ਸਰਕਾਰ ਨੇ ਐਲਾਨੀ ਸੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੇ ਵੱਲੋਂ ਵਿਸ਼ਾਲ ਇਕੱਠ ਰੱਖਿਆ ਗਿਆ ਤਾਂ ਉੱਥੇ ਪਹੁੰਚੇ ਨੇ BKU Ugrahan ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ। ਗੱਲਬਾਤ ਕਰਦੇ ਹਾਂ ਕਿਹੜੇ ਮੁੱਦਿਆਂ ਨੂੰ ਲੈ ਕੇ ਤੇ ਅੱਜ ਜਿਹੜੀ ਚੌਥੀ ਵਰ੍ਹੇਗੰਢ ਹੈ ਦਿੱਲੀ ਅੰਦੋਲਨ ਦੀ ਜਿੱਤ ਦੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਜਿਹੜਾ ਅੱਜ ਦਾ ਇਕੱਠ ਹੈ, ਕੀ ਉਦੇਸ਼ ਹੈ ਇਹਦਾ, ਕਿਉਂ ਰੱਖਿਆ ਗਿਆ ਵੱਡਾ ਵਿਸ਼ਾਲ ਇਕੱਠ ਇਹ?
ਜਿਹੜਾ ਅੱਜ ਇਕੱਠ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ, ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਸਾਰੇ ਭਾਰਤ ਦੇ ਵਿੱਚ, ਸਾਰੇ ਭਾਰਤ ਦੀਆਂ ਕੈਪੀਟਲਾਂ ਦੇ ਵਿੱਚ ਅੱਜ ਪ੍ਰੋਗਰਾਮ ਹੋਣੇ ਆ, ਕਿਉਂਕਿ 26 ਨਵੰਬਰ ਆ ਜਿਹੜਾ ਦਿੱਲੀ ਅੰਦੋਲਨ ਦਾ ਪੰਜਵਾਂ ਵਰ੍ਹੇਗੰਢ ਹੈ।
ਜੀ ਜੀ
ਇਹਦੇ 'ਤੇ ਅਸੀਂ ਜਿਹੜੀਆਂ ਦਿੱਲੀ ਨਾਲ ਜੁੜੀਆਂ ਮੰਗਾਂ ਨੇ, ਜਿਹੜੀਆਂ ਹੋਰ ਨਵੀਆਂ ਐਡ ਹੋਈਆਂ ਨੇ ਜਾਂ ਸਟੇਟ ਨਾਲ ਜੁੜੀਆਂ ਮੰਗਾਂ ਨੇ, ਹਰ ਸਟੇਟ ਉਹ ਰੱਖੂਗੀ ਆਪਣੇ ਆਪ 'ਤੇ, ਅਤੇ ਉਹਨਾਂ ਮੰਗਾਂ 'ਤੇ ਅਸੀਂ ਪੰਜਵੀਂ ਵਰ੍ਹੇਗੰਢ ਦੇ 'ਤੇ ਅਸੀਂ ਇਹ ਦਿਨ ਹਰ ਸਾਲ ਹੀ ਮਨਾਉਂਦੇ ਹਾਂ। ਕਦੇ ਕੈਪੀਟਲਾਂ 'ਚ ਮਨਾ ਲੈਂਦੇ ਹਾਂ, ਕਦੇ ਜ਼ਿਲ੍ਹਿਆਂ 'ਚ ਮਨਾਉਂਦੇ ਹਾਂ। ਇਸ ਵਾਰ ਸਾਰੇ ਰਾਜਧਾਨੀਆਂ ਨੇ ਜਿਹੜੀਆਂ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਦੀਆਂ, ਉਹਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਣੇ।
ਹਰ ਵਾਰ ਕੁਝ ਨਾ ਕੁਝ ਮੰਗਾਂ ਜਿਹੜੀਆਂ ਰੱਖੀਆਂ ਜਾਂਦੀਆਂ ਨੇ ਐਸਕੇਐਮ ਦੇ ਵੱਲੋਂ, ਇਸ ਵਾਰ ਕਿਹੜੀਆਂ ਮੁੱਖ ਮੰਗਾਂ ਰੱਖੀਆਂ ਗਈਆਂ ਨੇ ਇਸ ਅੰਦੋਲਨ ਦੇ ਵਿੱਚ?
ਦੇਖੋ, ਜੇ ਕੇਂਦਰ ਸਰਕਾਰ ਨਾਲ ਜੁੜੀਆਂ ਨੇ ਮੰਗਾਂ ਨੇ ਜੋ ਤਾਂ ਬਿਜਲੀ ਬਿੱਲ 2025 ਨਵਾਂ ਆਇਆ ਵਾ, ਉਹਦੇ ਵਿਰੋਧ ਦੇ ਵਿੱਚ ਉਹ ਮੰਗ ਸਾਡੀ ਐਡ ਪਾਈ ਹੋਈ ਹੈ। ਬਾਕੀ ਦਿੱਲੀ ਮੋਰਚੇ ਦੀਆਂ ਰਹਿ ਰਹੀਆਂ ਮੰਗਾਂ ਨੇ, ਕਿਸਾਨਾਂ ਦੇ ਕਰਜ਼ੇ ਤੇ ਖੁਦਕੁਸ਼ੀਆਂ ਵਾਲੀਆਂ ਮੰਗਾਂ ਨੇ ਜੀ, ਫਸਲੀ ਜਿਹੜਾ ਮਤਲਬ ਆਪਾਂ ਜਿਹੜਾ ਇਹ ਨਵਾਂ ਲੈ ਕੇ ਆਉਂਦੇ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਲਾ, ਉਹ ਮੰਗਾਂ ਵੀ ਪਾਈਆਂ ਹੋਈਆਂ ਨੇ। ਅਤੇ ਜਿਹੜੀਆਂ ਦਿੱਲੀ ਮੋਰਚੇ ਨਾਲ ਰਹਿ ਰਹੀਆਂ ਨੇ ਸਾਰੀਆਂ ਮੰਗਾਂ ਉਹ ਨੇ। MSP guarantee ਕਾਨੂੰਨ ਦੀ ਵਿਸ਼ੇਸ਼ ਕਰਕੇ ਸਾਡੀ ਅਸੀਂ ਮੰਗ ਹੈ, ਉਹਦੇ ਵਿੱਚ ਇਹ ਪਾਈਆਂ ਹੋਈਆਂ ਨੇ। ਬਾਕੀ ਜਿਹੜੀਆਂ ਪੰਜਾਬ ਸਰਕਾਰ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਪੰਜਾਬ ਸਰਕਾਰ ਨੇ ਹੜ੍ਹ ਪੀੜਤ ਲੋਕਾਂ ਦੇ ਨੁਕਸਾਨ ਦੇ ਮੁਆਵਜ਼ੇ ਦੀ, ਘਰਾਂ ਦੇ ਮੁਆਵਜ਼ੇ ਦੀ ਗੱਲ ਮੰਗ ਰੱਖੀ ਹੋਈ ਹੈ।
ਜੀ
ਅਤੇ ਬਾਕੀ ਆ ਜਿਹੜੇ ਪਰਾਲੀ ਦੇ ਕੇਸ ਕੂਸ ਪਏ ਨੇ ਉਹਨਾਂ ਦੀ ਮੰਗ ਹੈ।
ਤੇ ਖੇਤੀ ਨੀਤੀ ਦੀ ਮੰਗ ਹੈ। ਵੀ ਇਸ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਉਹਨਾਂ ਦੇ ਆਧਾਰ 'ਤੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਇਹਨਾਂ ਮੰਗਾਂ ਨੂੰ ਲੈ ਕੇ ਕੇਂਦਰ ਜਾਂ ਪੰਜਾਬ ਸਰਕਾਰ ਦਾ ਕਹਿਣਾ ਕੀ ਹੈ, ਕਿੱਥੇ ਖੜੀਆਂ ਨੇ ਮੰਗਾਂ ਜਾਂ ਕੀ ਤੁਹਾਡੀ ਗੱਲਬਾਤ ਚੱਲੀ ਹੈ? ਜੇ ਆਪਾਂ ਹੜ੍ਹਾਂ ਨੂੰ ਲੈ ਕੇ ਕਰੀਏ, ਤਾਜ਼ੀ ਜਿਹੜੀ ਉਦਾਹਰਣ ਹੈ, ਹੜ੍ਹਾਂ ਦੇ ਵਿੱਚ ਸਰਕਾਰ ਨੇ ਬੜੇ ਦਾਅਵੇ ਕੀਤੇ ਸੀ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀ ਬਾਂਹ ਫੜਾਂਗੇ, ਪਰ ਉਸ ਤੋਂ ਬਾਅਦ ਨਜ਼ਰ ਕੋਈ ਨਹੀਂ ਆਇਆ ਉੱਥੇ।
ਦੇਖੋ, ਦਾਅਵੇ ਤਾਂ ਉਹ ਹੁਣ ਵੀ ਕਰ ਰਹੇ ਨੇ ਜੀ। ਅਸੀਂ ਤਾਂ ਬੜੇ ਜਾਣੀ ਗੁਜਰਾਤ ਦੇ ਵਿੱਚ ਕੇਜਰੀਵਾਲ ਦਾ ਮੈਂ ਭਾਸ਼ਣ ਸੁਣਿਆ, ਉਹ ਕਹਿ ਰਿਹਾ ਸੀ ਦੇਖੋ ਜੀ ਭਗਵੰਤ ਮਾਨ ਨੇ 20 ਦਿਨਾਂ ਦੇ ਵਿੱਚ 50,000 ਰੁਪਇਆ ਪਰ ਹੈਕਟੇਅਰ ਦਾ ਲੋਕਾਂ ਨੂੰ ਦੇ ਖਾਤਿਆਂ 'ਚ ਪਾ ਵੀ ਦਿੱਤਾ।
ਜੀ।
ਹੁਣ ਜੇ ਸਟੇਜ ਤੋਂ ਚੜ੍ਹ ਕੇ ਕੋਈ ਐਡਾ ਵੱਡਾ ਝੂਠ ਮਾਰੀ ਜਾਂਦਾ, ਆਹ ਝੰਡਾ ਸਿੰਘ ਜੇਠੂ ਕੇ ਹੈ, ਇਹ ਕੱਲ੍ਹ ਪਰਸੋਂ ਹੀ ਆਏ ਨੇ ਫਾਜ਼ਿਲਕਾ ਏਰੀਏ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਕੇ ਉਹਨਾਂ ਦੀ ਕਣਕ ਕੁਣਕ ਬੀਜ ਕੇ ਆਏ ਨੇ, ਮੇਰੇ ਕੋਲ ਬੈਠੇ ਨੇ।
ਜੀ ਜੀ।
ਇਹਨਾਂ ਨੂੰ ਪੁੱਛ ਲਓ ਵੀ ਉੱਥੇ ਲੋਕਾਂ ਨੇ ਤੁਹਾਨੂੰ ਕਿਹੋ ਜਿਹਾ ਹੰਗਾਰਾ ਦਿੱਤਾ, ਵੀ ਕੀ ਕੀ ਲੋਕਾਂ ਨੂੰ ਹੜ੍ਹ ਪੀੜਤਾਂ ਨੂੰ ਰਾਹਤ ਮਿਲ ਗਈ ਜਿਹੜੀ ਪੰਜਾਬ ਸਰਕਾਰ ਨੇ ਐਲਾਨੀ ਸੀ। ਜਾਣੀ ਉਹ ਬੋਲਦੇ, ਤੁਸੀਂ ਮੀਡੀਆ ਵਿੱਚ ਵੀ ਸੁਣਿਆ ਹੋਣਾ, ਸੋਸ਼ਲ ਮੀਡੀਆ 'ਚ ਮੈਂ ਸੁਣਿਆ ਵੀ ਜੀ ਪੰਜਾਬ ਸਰਕਾਰ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਸਾਡੀ ਤਾਂ ਮਦਦ ਬੀਕੇਯੂ ਉਗਰਾਹਾਂ ਵਾਲਿਆਂ ਤੇ ਕਿਸਾਨ ਜਥੇਬੰਦੀਆਂ ਨੇ ਕੀਤੀ।
ਜੀ।
ਫਿਰ ਹੁਣ ਆਪਾਂ ਕਿਵੇਂ ਮੰਨ ਲਈਏ ਵੀ ਸਰਕਾਰ ਜੀ ਠੀਕ ਕਹਿ ਰਹੀ ਹੈ?
ਜਿਹੜਾ ਬਿਜਲੀ ਦੇ ਬਿੱਲਾਂ ਵਾਲਾ ਜਿਹੜਾ ਬਿੱਲ ਹੈ 2000, ਤੇ ਉਹਦੇ ਵਿੱਚ ਜਿਹੜੇ ਹੁਣ ਮੀਟਰ ਲਗਾਏ ਜਾ ਰਹੇ ਆ, ਜਿਹਨੂੰ ਪ੍ਰੀਪੇਡ ਮੀਟਰ ਕਿਹਾ ਜਾ ਰਿਹਾ, ਚਿੱਪਾਂ ਵਾਲੇ ਮੀਟਰ ਕਹਿੰਦੇ ਆ, ਉਹ ਬੜੇ ਲੋਕਾਂ ਦੇ ਘਰਾਂ ਵਿੱਚ ਲੱਗ ਚੁੱਕੇ ਆ। ਉਹ ਕਹਿੰਦੇ ਆ ਕਿ ਪਿੱਛੋਂ ਸਾਨੂੰ ਹੋਰ ਮੀਟਰ ਮਿਲ ਹੀ ਰਹੇ ਵੀ ਆਹੀ ਲਾਵਾਂਗੇ, ਮਤਲਬ ਆਨੇ ਬਹਾਨੇ ਮੀਟਰ ਬਦਲੇ ਜਾ ਰਹੇ। ਉਸ ਨੂੰ ਲੈ ਕੇ ਤੁਹਾਡਾ ਕੀ ਸਟੈਂਡ ਆ ਵੀ ਉਹ ਮੀਟਰ ਨੇ ਜਿਹੜੇ ਉਹ ਤੁਸੀਂ ਕਹਿ ਰਹੇ ਹੋ ਵੀ ਲੱਗਣ ਨਹੀਂ ਦੇਣੇ, ਜਿਹੜੇ ਲੱਗ ਚੁੱਕੇ ਉਹਨਾਂ ਦੇ ਲਈ ਕੀ ਹੈ ਜੀ?
ਦੇਖੋ, ਸਾਡੇ ਇਸ 'ਤੇ ਇਹਦੇ ਸਾਡੇ ਅਸੀਂ ਕੋਈ ਪ੍ਰਵਾਨਗੀ ਨਹੀਂ ਵੀ ਉਹ ਮੀਟਰ ਲੱਗਣ। ਅਸੀਂ ਉਹ ਮੀਟਰ ਨਵੇਂ ਮੀਟਰ ਨਹੀਂ ਲੱਗਣ ਦੇਵਾਂਗੇ ਉਹ ਕਿਸੇ ਤਰ੍ਹਾਂ ਵੀ। ਜੇ ਖਰਾਬ ਹੋ ਗਏ ਮੀਟਰ, ਅਸੀਂ ਉਹ ਆਪਣੇ ਮੀਟਰ ਆ ਕੇ ਸਭ ਬਦਲਣਾ, ਇਹ ਵੀ ਠੀਕ ਹੈ ਜੀ ਆਹ ਬਦਲਾਉਣੇ ਨੇ, ਉਹ ਅਸੀਂ ਨਹੀਂ ਲੱਗਣ ਦਿੱਤੇ ਤੇ ਨਾ ਲੱਗਣ ਦੇਈਏ। ਅਸਲ ਵਿੱਚ ਇਹ ਪਾਲਿਸੀ ਹੈ, ਭਾਵੇਂ ਜਿਹੜਾ ਬਿਜਲੀ ਬਿੱਲ 2025 ਹੈ ਉਹਦੇ ਵਿੱਚ ਕਿਤੇ ਇਹ ਲਾਈਨ ਨਹੀਂ ਪਾਈ ਹੋਈ ਵੀ ਪ੍ਰੀਪੇਡ ਮੀਟਰ ਅਸੀਂ ਲਾਵਾਂਗੇ, ਉਹਦੇ ਵਿੱਚ ਲਾਈਨ ਨਹੀਂ ਇਹ ਪਾਈ ਹੋਈ।
ਜੀ ਜੀ।
ਪਰ ਜਦੋਂ ਤੁਸੀਂ ਨਿੱਜੀਕਰਨ ਕਰ ਰਹੇ ਹੋ ਜੀ, ਜਦੋਂ ਤੁਸੀਂ ਕੰਪਨੀਆਂ ਨੂੰ ਦੇ ਰਹੇ ਹੋ ਬਿਜਲੀ, ਤਾਂ ਤੁਸੀਂ ਕਹਿ ਰਹੇ ਹੋ ਵੀ ਇਹ ਕੰਪਨੀਆਂ ਦੇ ਵਿੱਚ ਵੀ ਐਂ ਜਿਹੜੀ ਕੰਪਨੀ ਤੋਂ ਮਰਜ਼ੀ ਜਿਵੇਂ ਆਪਾਂ ਇਹਦਾ ਮੋਬਾਇਲ ਦਾ ਚਿੱਪ ਪਵਾ ਲੈਂਦੇ ਹਾਂ, ਜਿਹੜੀ ਵੀ ਕੰਪਨੀ ਤੋਂ ਤੁਸੀਂ ਬਿਜਲੀ ਲੈਣਾ ਚਾਹੋ ਸਸਤੀ ਦੇਵੇ ਉਹ ਤੋਂ ਲੈ ਲਵੋ।
ਜੀ ਸਿਮ।
ਇਹਦਾ ਮਤਲਬ ਚਿੱਪ ਵਾਲੇ ਮੀਟਰ ਹੀ ਹੋਣਗੇ ਨਾ ਜੀ।
ਬਿਲਕੁਲ।
ਮੀਟਰ ਸਾਡੇ ਕੋਲੋਂ, ਅੱਜ ਮੈਂ ਤੁਹਾਡੇ ਕੋਲੋਂ ਪਵਾ ਰਿਹਾ ਬਿਜਲੀ, ਤੁਸੀਂ ਮੈਨੂੰ ਮਹਿੰਗੀ ਦਿੰਦੇ ਹੋ, ਫਿਰ ਇਹ ਭਾਅ ਜੀ ਸਸਤੀ ਦਿੰਦੇ, ਫਿਰ ਇਹਦੀ ਚਿੱਪ ਖਰੀਦਣੀ ਪੈਣੀ ਹੈ।
ਹੂੰ ਹੂੰ
ਜਾਣੀ ਉਹ ਇਸ਼ਾਰਾ ਸੰਕੇਤ ਇਹੀ ਦਿੰਦਾ ਜਿਹੜਾ ਬਿਜਲੀ ਬਿੱਲ ਹੈ, ਜਿਹੜਾ 2025 ਹੈ, ਵੀ ਜਦੋਂ ਉਹ ਲਾਗੂ ਹੋ ਗਿਆ, ਜਿਹੜੀ ਬਿਜਲੀ ਹੈ, ਬਿਜਲੀ ਦੀ ਇੱਕ ਬਿਜਲੀ ਕੌਂਸਲ ਕਮੇਟੀ ਬਣੂਗੀ। ਬਿਜਲੀ ਦੇ ਵਿੱਚ ਬਿਜਲੀ ਬਿੱਲ 2025 ਦੇ ਵਿੱਚ ਧਾਰਾ 166 ਹੈ, ਇੱਕ ਧਾਰਾ 166 ਅਧਿਕਾਰ ਦਿੰਦੀ ਹੈ ਕੇਂਦਰ ਨੂੰ ਕਿ ਕੇਂਦਰ ਸਰਕਾਰ ਬਿਜਲੀ ਕੌਂਸਲ ਬਣਾ ਸਕਦੀ ਹੈ, ਇੱਕ ਗਠਿਤ ਕਰ ਸਕਦੀ ਹੈ, ਜਿਹਦੇ ਵਿੱਚ ਬਿਜਲੀ ਮੰਤਰੀ ਕੇਂਦਰ ਦਾ ਇੰਚਾਰਜ ਹੋਊਗਾ ਤੇ ਸੂਬਿਆਂ ਦੇ ਜਿਹੜੇ ਕੇਂਦਰੀ ਬਿਜਲੀ ਮੰਤਰੀ ਨੇ ਉਹ ਉਹਦੇ ਮੈਂਬਰ ਹੋਣਗੇ, ਤੇ ਉਹ ਫੈਸਲਾ ਕਰਿਆ ਕਰਨਗੇ, ਸਰਕਾਰ ਨੂੰ ਸਲਾਹਾਂ ਦੇਣਗੇ ਵੀ ਕੀ ਠੀਕ ਹੈ ਕੀ ਗਲਤ ਹੈ ਬਿਜਲੀ ਦੇ ਵਿੱਚ।
ਜੀ
ਜੇ ਇਸ ਤਰ੍ਹਾਂ ਦੀ ਕਮੇਟੀਆਂ ਦਾ ਗਠਨ ਕਰਨਾ, ਸਿੱਧੇ ਤੌਰ ਤੇ ਸਾਰੇ ਹਿੰਦੁਸਤਾਨ ਦੀ ਬਿਜਲੀ ਨੂੰ ਆਪਦੇ ਹੱਥਾਂ 'ਚ ਲੈਣਾ ਤੇ ਉਦੋਂ ਪਿੱਛੋਂ ਹੱਥਾਂ 'ਚ ਲੈ ਕੇ ਕਾਰਪੋਰੇਟ ਨੂੰ ਦੇਣਾ।
ਜੀ। ਅੱਛਾ, ਪਰਸੋਂ ਪੰਜਾਬ ਦੇ ਵਿੱਚ ਵਿਸ਼ੇਸ਼ ਇੱਕ ਸੈਸ਼ਨ ਸੱਦਿਆ ਗਿਆ ਵਿਧਾਨ ਸਭਾ ਦਾ ਸ਼੍ਰੀ ਆਨੰਦਪੁਰ ਸਾਹਿਬ। ਉੱਥੇ ਸਰਕਾਰ ਦਾ ਕਹਿਣਾ ਅਸੀਂ ਤਮਾਮ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਜਾਂ ਆਗੂਆਂ ਨੂੰ ਸੱਦਾ ਭੇਜਿਆ, ਤੁਹਾਨੂੰ ਆਏ ਸੱਦਾ?
ਬਿਲਕੁਲ ਸੱਦਾ ਆਇਆ ਸੀ ਜੀ।
ਹਾਂ, ਗਏ ਕਿਉਂ ਨਹੀਂ ਉੱਥੇ?
ਵੀ ਕਿ ਸੱਦਾ ਇਸ ਤਰ੍ਹਾਂ ਵੀ ਅਸੀਂ ਉੱਥੇ ਜਾਈਏ ਅਸੀਂ ਕੀ ਆਖੀਏ, ਕਿਹਦੇ ਕੋਲੇ ਜਾਈਏ?
ਜੀ,
ਸਰਕਾਰ ਕੋਲੇ ਜਾਈਏ। ਸਰਕਾਰ ਨੇ 3 ਮਾਰਚ ਨੂੰ ਸਾਨੂੰ ਪਹਿਲਾਂ ਕਹਿੰਦਾ ਗੈਟ ਆਊਟ, ਭਾਜੋ, ਮੈਂ ਨਹੀਂ ਮੰਨਦਾ। ਹੁਣ ਖੰਡ ਲੱਗੀ ਕਿਸਾਨ ਆਗੂਆਂ ਤੇ। ਫਿਰ ਸਾਡਾ ਇਸ਼ੂ ਕੀ ਹੈ? ਅਸੀਂ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਹੈ ਜਿਹੜਾ, ਆਪਦੇ ਆਪਦੇ ਤੌਰ ਤੇ ਜਥੇਬੰਦੀਆਂ ਨੇ ਮਨਾ ਲਿਆ।
ਜੀ,
ਸਰਕਾਰ ਕੋਲੇ ਜਾ ਕੇ ਮਨਾਉਣ ਦਾ ਕੀ ਮਤਲਬ ਹੈ ਜੀ? ਸਰਕਾਰ ਨਾਲ ਰਲ ਕੇ ਮਨਾਉਣ ਦਾ। ਅਸੀਂ ਸਿਆਸੀ ਲੋਕਾਂ ਤੋਂ ਪਹਿਲੇ ਸਰਕਾਰ ਸਾਨੂੰ ਗੱਲਬਾਤ ਵਾਸਤੇ ਸੱਦਦੀ ਹੈ, ਕਿਸੇ ਮੁੱਦੇ ਤੇ ਸਲਾਹ ਕਰਨ ਵਾਸਤੇ ਸੱਦਦੀ ਹੈ, ਉਹ ਅਸੀਂ ਠੀਕ ਹੈ ਗੱਲਬਾਤ ਕਰ ਸਕਦੇ ਹਾਂ, ਜਾਣੇ ਆਉਂਦੇ ਹਾਂ, ਕਿਉਂਕਿ ਸਰਕਾਰ ਹੈ ਸਾਡੀ, ਲੋਕਾਂ ਦੀ ਇਲੈਕਟਡ ਸਰਕਾਰ ਹੈ।
ਜੀ,
ਜੇ ਸਰਕਾਰ ਕਹੇ ਵੀ ਆਜੋ ਸਾਡੇ ਨਾਲ ਮੰਚ ਸਾਂਝਾ ਕਰ ਲਓ ਜੀ, ਇਹ ਤਾਂ ਕਦੇ ਹੋ ਨਹੀਂ ਸਕਦਾ। ਇਹ ਤਾਂ ਵੈਸੇ ਵੀ ਕਦੇ ਤੁਸੀਂ ਦੇਖਿਆ ਹੋਣਾ ਦਿੱਲੀ ਮੋਰਚੇ ਦੇ ਵਿੱਚ ਕਿਸਾਨ ਜਥੇਬੰਦੀਆਂ, ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਮੰਚ ਸਾਂਝਾ ਵੀ ਕਰ ਲੈਂਦੀਆਂ ਨੇ, ਪਰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜਾ ਮੰਚ ਸਾਂਝਾ ਨਹੀਂ ਕਰਦੀਆਂ।
ਜੀ,
ਸੰਯੁਕਤ ਮੋਰਚੇ ਦਾ ਫੈਸਲਾ ਵੀ ਇਹਨਾਂ ਨਾਲ ਮੰਚ ਸਾਂਝਾ ਨਹੀਂ ਕਰਨਾ। ਆਈਆਂ ਨੇ ਚਿੱਠੀਆਂ, ਕੋਈ ਨਹੀਂ ਗਿਆ।
ਅੱਛਾ, ਉਸ ਸੈਸ਼ਨ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਪ੍ਰਧਾਨ ਜੀ, ਜਿਵੇਂ ਚੰਡੀਗੜ੍ਹ ਦਾ ਮੁੱਦਾ ਹੋਵੇ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੋਵੇ, ਚਾਹੇ ਉਹ ਪਾਣੀਆਂ ਦੇ ਮੁੱਦੇ ਜੋ ਵੀ ਪੰਜਾਬ ਨਾਲ ਹੈਗੇ, BBMB ਦਾ ਮੁੱਦਾ ਹੋਵੇ, ਮਤਲਬ ਉਸ ਨੂੰ ਲੈ ਕੇ ਉਮੀਦਾਂ ਸੀ ਲੋਕਾਂ ਨੂੰ ਬੜੀਆਂ ਕਿ ਉਹਦੇ ਖਿਲਾਫ ਕੋਈ ਮਤੇ ਪਏ ਜਾਣਗੇ ਜਾਂ ਕੁਝ ਹੋਰ, ਪਰ ਸਰਕਾਰ ਦੇ ਵੱਲੋਂ ਕੁਝ ਵੀ ਉੱਥੇ ਕੀਤਾ ਨਹੀਂ ਗਿਆ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਮੀਦਾਂ ਇਸੇ ਕਰਕੇ ਸੀ ਵੀ ਉਹ ਚੰਡੀਗੜ੍ਹ ਦੀ ਜਗ੍ਹਾ ਤੇ ਉਹ ਸੈਸ਼ਨ ਉਹਨਾਂ ਨੇ ਆਨੰਦਪੁਰ ਕਰ ਲਿਆ। ਹੁਣ ਪਤਾ ਨਹੀਂ ਸਰਕਾਰ ਬਦਲ ਗਈ, ਦੁੱਧ ਧੋਤੀ ਹੋ ਗਈ। ਨਾ ਸਰਕਾਰ ਦੀ ਨੀਤ ਬਦਲੀ, ਨਾ ਨੀਤੀ ਬਦਲੀ, ਨਾ ਸਰਕਾਰ ਨੇ ਆਪਣੀ ਪਾਰਟੀ ਬਦਲੀ, ਨਾ ਸਰਕਾਰ ਨੇ ਆਪਦੇ ਮੰਤਰੀ ਬਦਲੇ, ਨਾ ਉਹ ਮੁੱਖ ਮੰਤਰੀ ਬਦਲਿਆ। ਸਾਰਾ ਕੁਝ ਤਾਂ ਉਹੀ ਹੈ, ਬਸ ਚੰਡੀਗੜ੍ਹ ਦੀ ਜਗ੍ਹਾ ਤੇ ਆਨੰਦਪੁਰ ਸਾਹਿਬ ਹੀ ਜਾ ਕੇ ਬਹਿ ਗਏ ਨਾ, ਹੋਰ ਨਹੀਂ ਕੁਝ ਬਦਲਿਆ। ਇਸ ਕਰਕੇ ਕੁਝ ਨਹੀਂ ਬਦਲਦਾ, ਬੰਦਿਆਂ ਦੇ ਨੀਤ ਨਹੀਂ ਬਦਲਦੀ, ਨੀਤੀ ਨਹੀਂ ਬਦਲੀ, ਜਗ੍ਹਾ ਬਦਲਦੀ। ਜਗ੍ਹਾ ਉਹ ਆਨੰਦਪੁਰ ਜਾ ਕੇ ਆਨੰਦਪੁਰ ਸਾਹਿਬ ਬੈਠ ਕੇ ਪਹਿਲਾਂ ਇੱਥੇ ਫੈਸਲੇ ਕਰਦੇ ਸੀ ਜਿਹੜੇ ਚੰਡੀਗੜ੍ਹ ਫੈਸਲੇ ਕਰਦੇ ਸੀ, ਹੁਣ ਜਾ ਕੇ ਆਨੰਦਪੁਰ ਕਰਤੇ, ਨਵਾਂ ਤਾਂ ਕੁਝ ਨਹੀਂ ਆਇਆ। ਇਸ ਕਰਕੇ ਉਹਦਾ ਆਸ ਕਰਨੀ ਗਲਤ ਸੀ।
ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਧੰਨਵਾਦ ਜੀ, ਧੰਨਵਾਦ।